ਥੋੜ੍ਹੇ ਜਿਹੇ ਪੈਸੇ ਪਿੱਛੇ, ਥੋੜ੍ਹੇ ਜਿਹੇ ਜ਼ਮੀਨ ਦੇ ਟੁਕੜੇ ਪਿੱਛੇ ਜਿਹੜਾ ਪਿਆਰ ਬਿਲਕੁਲ ਖਤਮ ਕਰ ਦਿੰਦੇ ਆ। ਹੁਣ ਇਹ ਦੋਨੋਂ ਅਦਾਲਤਾਂ 'ਚ ਕੇਸ ਚੱਲ ਰਹੇ ਨੇ ਤੇ ਇੱਕ ਸੱਜਣ ਨੇ ਇੱਕ ਦਿਨ ਵਿਚਾਰ ਕੀਤੀ ਵੀ ਇਹਦਾ ਕੋਈ ਹੱਲ ਲੱਭਿਆ ਜਾਵੇ, ਕਿਉਂਕਿ ਅਦਾਲਤਾਂ ਵਿੱਚ ਪੈਸੇ ਲਾ ਰਹੇ ਹਾਂ, ਇੱਕ ਅਦਾਲਤ 'ਚੋਂ ਇੱਕ ਜਿੱਤ ਜਾਂਦਾ, ਦੂਸਰਾ ਦੂਸਰੀ ਅਦਾਲਤ ਵਿੱਚ ਕੇਸ ਕਰ ਦਿੰਦਾ, ਸਾਰੀ ਉਮਰ ਲੰਘ ਗਈ ਹੈ। ਅੱਜ ਉਹ ਜਦੋਂ ਸਤਿਗੁਰਾਂ ਦੇ ਚਰਨਾਂ 'ਚ ਗਿਆ ਨਾ, ਤੇ ਉਹਨੂੰ ਇੱਕ ਗੁਰੂ ਪਿਆਰਾ ਮਿਲਿਆ। ਉਹ ਕਹਿਣ ਲੱਗਾ, ਸੱਜਣਾ ਉਦਾਸ ਰਹਿਣਾ, ਕੀ ਗੱਲ ਹੈ? ਕਹਿਣ ਲੱਗਾ, ਸਾਡੇ ਦੋਵਾਂ ਭਰਾਵਾਂ ਦੇ ਵਿੱਚ ਤੁਹਾਨੂੰ ਪਤਾ ਲੰਮੇ ਸਮੇਂ ਤੋਂ ਜ਼ਮੀਨ ਦੇ ਬਟਵਾਰੇ ਨੂੰ ਲੈ ਕੇ ਨਾ ਕੇਸ ਚੱਲ ਰਿਹਾ ਹੈ। ਫਿਰ ਉਹ ਕਹਿੰਦਾ, ਮੈਂ ਹੱਲ ਕਰਨਾ ਚਾਹੁੰਦਾ, ਕਿਸੇ ਲੋਟ ਇਹ ਹੱਲ ਹੋ ਜਾਵੇ। ਹੁਣ ਦੋਨੋਂ ਪਿੱਛੇ ਨਹੀਂ ਹਟਣਾ ਚਾਹੁੰਦੇ। ਉਹ ਕਹਿਣ ਲੱਗਾ, ਸੱਜਣਾ ਫਿਰ ਇੱਕ ਕੰਮ ਕਰ, ਜਿਹੜਾ ਕੁਛ ਮੈਂ ਤੈਨੂੰ ਦੱਸੂ ਤੂੰ ਕਰੇਗਾ? ਕਹਿਣ ਲੱਗਿਆ, ਹਾਂ ਬਿਲਕੁਲ ਕਰੂੰਗਾ। ਕਹਿਣ ਲੱਗਾ, ਫਿਰ ਇਉਂ ਕਰੀ, ਹੁਣ ਜਿੱਦੇ ਤਰੀਕ ਹੋਈ ਨਾ ਤੇ ਸਵੇਰੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਤੇ ਪੰਜ ਜਪਜੀ ਸਾਹਿਬ ਦੇ ਪਾਠ ਕਰੀ, ਕੜਾਹ ਪ੍ਰਸ਼ਾਦ ਦੀ ਦੇਗ ਕਰਕੇ ਅਰਦਾਸ ਕਰੀ ਤੇ ਪਾਤਸ਼ਾਹ ਜੀ ਨੂੰ ਬੇਨਤੀ ਕਰੀ, ਪਾਤਸ਼ਾਹ ਕਿਰਪਾ ਕਰਿਓ, ਮੇਰੇ ਤੇ ਮੇਰੇ ਭਰਾ ਦੇ ਹਿਰਦੇ ਵਿੱਚ ਵਸ ਕੇ ਨਾ ਸਾਡੇ ਅੰਦਰੋਂ ਉਹ ਕ੍ਰੋਧ ਵਾਲੀ ਨਫ਼ਰਤ ਦੂਰ ਕਰ ਦਿਓ। ਉਹ ਕਹਿਣ ਲੱਗਿਆ, ਮੈਂ ਜਾ ਕੇ ਘਰ ਇਸ਼ਨਾਨ ਕੀਤਾ ਸਵੇਰੇ ਅੰਮ੍ਰਿਤ ਵੇਲੇ। ਇਸ਼ਨਾਨ ਕਰਨ ਤੋਂ ਬਾਅਦ ਮੈਂ ਪੰਜ ਜਪਜੀ ਸਾਹਿਬ ਦੇ ਪਾਠ ਕੀਤੇ, ਕੜਾਹ ਪ੍ਰਸ਼ਾਦ ਦੀ ਦੇਗ ਕਰਕੇ ਜਦੋਂ ਜਪਜੀ ਸਾਹਿਬ ਦੇ ਪਾਠਾਂ ਦੀ ਸਮਾਪਤੀ ਹੋਈ, ਆਨੰਦ ਸਾਹਿਬ ਜੀ ਦੀਆਂ ਛੇ ਪੌੜੀਆਂ ਪੜ੍ਹ ਕੇ ਮੈਂ ਅਰਦਾਸ ਕੀਤੀ, ਪਾਤਸ਼ਾਹ ਕਿਰਪਾ ਕਰਿਓ ਸਾਡੇ ਦੋਹਾਂ ਭਰਾਵਾਂ ਦਾ ਪਿਆਰ ਪਹਿਲਾਂ ਵਾਂਗੂ ਬਣਿਆ ਰਹੇ, ਕਿਰਪਾ ਕਰੋ ਸਾਡੇ ਦੋਹਾਂ ਦੇ ਹਿਰਦੇ ਵਿੱਚ ਵਸ ਕੇ ਨਾ ਸਾਡੇ ਅੰਦਰੋਂ ਇਹ ਕ੍ਰੋਧ ਜਿਹੜਾ ਹੈ ਉਹ ਖਤਮ ਹੋ ਜਾਵੇ, ਸਾਡੇ ਅੰਦਰੋਂ ਇਹ ਲੋਭ ਜਿਹੜਾ ਨਾ ਉਹ ਖਤਮ ਹੋ ਜਾਵੇ। ਕਹਿਣ ਲੱਗਾ, ਮੈਂ ਅਜੇ ਅਰਦਾਸ ਕੀਤੀ ਸੀ ਤੇ ਮੈਂ ਘਰੋਂ ਆਪਣੇ ਬੱਚਿਆਂ ਨੂੰ ਆਵਾਜ਼ ਮਾਰੀ, ਭਾਈ ਕੋਈ ਜਲ ਪਾਣੀ ਲਿਆਓ, ਮੈਂ ਤਰੀਕ 'ਤੇ ਜਾਣਾ।
ਅਜੇ ਮੈਂ ਕਹਿਣ ਲੱਗਿਆ ਬੈਠ ਕੇ ਨਾ ਜਲ ਪਾਣੀ ਛਕਣ ਲੱਗਿਆ ਤੇ ਮੇਰੇ ਭਰਾ ਦਾ ਟੈਲੀਫੋਨ ਆ ਗਿਆ। ਮੈਂ ਹੈਰਾਨ ਸੀ, ਜਿਹਦੇ ਨਾਲ ਮੈਂ ਲੰਮੇ ਸਮੇਂ ਤੋਂ ਨਾ ਕਦੇ ਮੇਰੀ ਬੋਲ ਚਾਲ ਵੀ ਨਹੀਂ ਸੀ। ਕਹਿਣ ਲੱਗਿਆ ਉਹਦਾ ਫੋਨ ਆ ਗਿਆ ਤੇ ਫੋਨ 'ਤੇ ਉਸਨੇ ਇੱਕ ਸੁਨੇਹਾ ਮੇਰੇ ਪ੍ਰਤੀ ਦਿੱਤਾ। ਕਹਿਣ ਲੱਗਿਆ, ਵੀਰ ਜੀ, ਅੱਜ ਤਰੀਕ ਤੋਂ ਜਾਣ ਤੋਂ ਪਹਿਲਾਂ ਜੇ ਪੰਜ ਕੁ ਮਿੰਟ ਤੁਸੀਂ ਟਾਈਮ ਕੱਢ ਲਓ ਤੇ ਆਪਾਂ ਕੁਛ ਵਿਚਾਰ ਕਰਨੀ ਹੈ। ਬੜੀ ਖੁਸ਼ੀ ਹੋਈ, ਪਰ ਮੇਰੇ ਮਨ ਵਿੱਚ ਇਹ ਸੀ ਕਿ ਮੇਰੇ ਭਰਾ ਨੇ ਉਹ ਗੱਲ ਮੰਨਣੀ ਨਹੀਂ ਜਿਹੜੀ ਮੈਂ ਕਹਿਣੀ। ਉਹਨੇ ਫੇਰ ਕਹਿ ਦਿੱਤਾ, ਕਹਿਣ ਲੱਗਿਆ ਅੱਜ ਤਰੀਕ ਤੋਂ ਜਾਣ ਤੋਂ ਪਹਿਲਾਂ ਨਾ ਵੀਰ ਜੀ, ਜੇ ਤੁਸੀਂ ਦਸ ਮਿੰਟ ਸਮਾਂ ਪਹਿਲਾਂ ਕੱਢ ਕੇ ਆਪਾਂ ਬੈਠਣਾ ਹੈ ਤੇ ਕੁਛ ਵਿਚਾਰ ਕਰਨੀ ਹੈ। ਕਹਿਣ ਲੱਗਿਆ ਮੈਂ ਜਲਦੀ ਜਲਦੀ ਤਿਆਰ ਹੋਇਆ, ਉਹਨੂੰ ਕਹਿ ਤਾ ਆ ਜਾਓ, ਕਿੱਥੇ ਬੈਠਣਾ ਹੈ? ਕਹਿਣ ਲੱਗਾ ਕਿ ਇੱਥੇ ਨਾ ਮੈਂ ਤੁਹਾਡੇ ਘਰ ਆਉਣਾ ਹੈ, ਨਾ ਤੁਸੀਂ ਮੇਰੇ ਘਰ ਆਉਣਾ ਹੈ, ਆਪਾਂ ਕਿਤੇ ਸਾਂਝੀ ਥਾਂ 'ਤੇ ਬੈਠ ਜਾਂਦੇ ਹਾਂ। ਮੈਂ ਉਹਨੂੰ ਕਹਿ ਦਿੱਤਾ ਗੁਰਦੁਆਰਾ ਸਾਹਿਬ ਹੀ ਆ ਜਾਓ, ਉੱਥੇ ਆਪਾਂ ਬੈਠ ਜਾਂਦੇ ਹਾਂ। ਅਸੀਂ ਬਾਹਰ ਜੋੜੇ ਘਰ ਦੇ ਨੇੜੇ ਦੋਨੋਂ ਜਣੇ ਬੈਠ ਗਏ। ਕਹਿਣ ਲੱਗਾ ਮੇਰਾ ਭਰਾ ਨੇ ਇੱਕੋ ਗੱਲ ਕਹੀ, ਉਹ ਕਹਿਣ ਲੱਗਿਆ ਵੀ ਵੀਰ ਜੀ ਤੁਸੀਂ ਦੱਸੋ ਕਿਵੇਂ ਕਰਨਾ ਹੈ। ਜਦੋਂ ਇੰਨਾ ਸ਼ਬਦ ਕਿਹਾ ਨਾ, ਕਹਿਣ ਲੱਗਿਆ ਮੈਂ ਸੋਚਿਆ ਵੀ ਅੱਜ ਇਹਦੇ ਮਨ ਦੇ ਵਿੱਚ ਵਿਚਾਰ ਇਸ ਤਰ੍ਹਾਂ ਦੀ ਕਿਵੇਂ ਆ ਗਈ। ਸਤਿਗੁਰੂ ਨੇ ਕਿਰਪਾ ਕੀਤੀ ਹੈ, ਜਿਹੜਾ ਮੈਂ ਜਪਜੀ ਸਾਹਿਬ ਦੇ ਪੰਜ ਪਾਠ ਕਰਕੇ ਅਰਦਾਸ ਕੀਤੀ ਨਾ, ਤੇ ਉਹ ਸਤਿਗੁਰੂ ਜੀ ਦੀ ਕਿਰਪਾ ਹੋਈ ਹੈ। ਮੈਂ ਵੀ ਹੱਥ ਜੋੜ ਕੇ ਕਹਿ ਦਿੱਤਾ, ਵੀਰ ਜੀ ਤੁਸੀਂ ਦੱਸੋ ਕਿਵੇਂ ਕਰਨਾ ਚਾਹੀਦਾ। ਉਹ ਕਹਿਣ ਲੱਗਿਆ ਜ਼ਮੀਨ ਜਿਹੜੀ ਹੈ ਨਾ ਇੱਥੇ ਰਹਿ ਜਾਣੀ ਹੈ, ਆਪਾਂ ਸੰਸਾਰ 'ਚੋਂ ਕਦੇ ਚਲੇ ਜਾਣਾ ਹੈ ਤੇ ਜ਼ਮੀਨਾਂ ਇੱਥੇ ਰਹਿ ਜਾਣੀਆਂ, ਆਪਣੇ ਪਿਆਰ 'ਚ ਫਰਕ ਨਾ ਪਾਈਏ। ਕਹਿਣ ਲੱਗਿਆ ਮੇਰੇ ਮਨ ਇੱਕਦਮ ਮੇਰਾ ਮਨ ਝੰਜੋੜਿਆ ਗਿਆ। ਕਾਰ ਦੇ ਨਾਲ ਨਾ ਵੀਰ ਦੇ ਹੱਥ ਨੂੰ ਫੜ ਕੇ ਆਪਣੇ ਸੀਨੇ ਨਾਲ ਲਾਇਆ। ਮੈਂ ਕਿਹਾ ਵੀਰ ਜੀ ਤੁਸੀਂ ਦੱਸ ਦਿਓ ਕਿਵੇਂ ਕਰਨਾ। ਉਹ ਕਹਿਣ ਲੱਗਿਆ ਇਉਂ ਕਰੋ, ਇੱਕ ਪਾਸੇ ਵਾਲੀ ਜ਼ਮੀਨ ਤੁਸੀਂ ਰੱਖ ਲਓ ਜਿਹੜੀ ਪਹਿਲਾਂ ਤੁਸੀਂ ਚਾਹੁੰਦੇ ਹੋ, ਦੂਜੇ ਜਿਹੜੀ ਮਾੜੀ ਹੈ ਉਹ ਮੈਨੂੰ ਛੱਡ ਦਿਓ। ਕਹਿਣ ਲੱਗਿਆ ਮੈਂ ਹੱਥ ਜੋੜ ਕੇ ਕਿਹਾ, ਛੋਟੇ ਵੀਰ ਜਿਹੜੇ ਪਾਸੇ ਤੈਨੂੰ ਚੰਗੀ ਲੱਗਦੀ ਹੈ ਜ਼ਮੀਨ ਤੂੰ ਉਹ ਪਾਸਾ ਲੈ ਲੈ, ਦੂਸਰਾ ਮੈਨੂੰ ਛੱਡ ਦੇ। ਕਹਿਣ ਲੱਗਿਆ ਮੇਰੇ ਛੋਟੇ ਭਰਾ ਨੇ ਉੱਠ ਕੇ ਨਾ ਮੈਨੂੰ ਆਪਣੀ ਬੁੱਕਲ ਵਿੱਚ ਲੈ ਲਿਆ। ਉਹ ਕਹਿਣ ਲੱਗਿਆ ਚਲੋ ਹੁਣ ਆਪਣਾ ਉਹ ਰੌਲਾ ਨਿਬੜਿਆ, ਆਪਾਂ ਲਿਖ ਕੇ ਦੇ ਦਿੰਦੇ ਹਾਂ, ਅੱਜ ਤੋਂ ਆਪਣੇ ਕੇਸ ਖਤਮ। ਵੀਰ ਜੀ ਜਿਹੜੇ ਪਾਸੇ ਤੁਸੀਂ ਮੇਰੇ ਵਾਸਤੇ ਥਾਂ ਛੱਡੋਗੇ ਮੈਂ ਉਸੇ ਪਾਸੇ ਜ਼ਮੀਨ ਲੈ ਲਵਾਂਗਾ। ਮੈਂ ਉਸ ਨੂੰ ਕਹਿ ਰਿਹਾ ਤੂੰ ਜਿਸ ਪਾਸੇ ਕਹੇਗਾ। ਫਿਰ ਮੈਂ ਕਲਗੀਧਰ ਪਿਤਾ ਦਾ ਧੰਨਵਾਦ ਕੀਤਾ।
ਮੈਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਲੱਖ ਲੱਖ ਸ਼ੁਕਰ ਕੀਤਾ। ਮੈਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਸਿਰ ਝੁਕਾ ਕੇ ਕਿਹਾ, ਪਾਤਸ਼ਾਹ ਤੁਸੀਂ ਐਡੀ ਕਿਰਪਾ ਕੀਤੀ, ਜਿਹੜਾ ਸਾਡਾ ਕਈ ਸਾਲਾਂ ਤੋਂ ਆਪਸ ਦੇ ਵਿੱਚ ਜ਼ਮੀਨ ਦੀ ਵੰਡ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ ਤੇ ਤੂੰ ਇੱਕ ਪਲ ਦੇ ਵਿੱਚ ਹੀ ਨਿਬੇੜ ਦਿੱਤਾ। ਸਾਡੇ ਅੰਦਰੋਂ ਉਹ ਲਾਲਚ ਦੀ ਮੈਲ ਇੱਕ ਮਿੰਟਾਂ 'ਚ ਹੀ ਧੋ ਦਿੱਤੀ। ਤੂੰ ਕਿੰਨਾ ਮਹਾਨ ਹੈ। ਕਹਿਣ ਲੱਗਾ, ਮੈਂ ਉਸ ਵੀਰ ਨੂੰ, ਆਪਣੇ ਭਰਾ ਨੂੰ ਘਰ ਲੈ ਕੇ ਆਇਆ, ਇਕੱਠਿਆਂ ਬੈਠ ਕੇ ਜਲ ਪਾਣੀ ਛਕਿਆ ਤੇ ਸਾਡਾ ਪਰਿਵਾਰ ਹੈਰਾਨ ਸੀ ਕਿ ਜਿਹੜੇ ਅਸੀਂ ਇੱਕ ਦੂਸਰੇ ਨੂੰ ਦੇਖਣਾ ਨਹੀਂ ਚਾਹੁੰਦੇ ਸੀ, ਅੱਜ ਇੱਕ ਥਾਂ ਬੈਠ ਕੇ ਅਸੀਂ ਖਾ ਰਹੇ ਸੀ, ਇੱਕ ਥਾਂ ਬੈਠ ਕੇ ਚਾਹ ਪਾਣੀ ਪੀ ਰਹੇ ਸੀ ਤੇ ਬੜੇ ਖੁਸ਼ ਹੋਏ। ਪਰਿਵਾਰ ਦੇ ਚਿਹਰੇ 'ਤੇ ਇੰਨੀ ਰੌਣਕ ਅੱਜ। ਅਸੀਂ ਦੋਵਾਂ ਪਰਿਵਾਰਾਂ ਨੇ ਇਕੱਠਿਆਂ ਬੈਠ ਕੇ ਫੈਸਲਾ ਕਰ ਲਿਆ ਵੀ ਜਿਹੜੀ ਚੰਗੀ ਹੈ ਜ਼ਮੀਨ ਉਹਦੇ ਵਿੱਚੋਂ ਵੀ ਅੱਧੋ ਅੱਧ ਕਰਨੀ ਹੈ, ਜਿਹੜੀ ਮਾੜੀ ਹੈ ਉਹਦੇ ਚੋਂ ਵੀ ਅੱਧੋ ਅੱਧ ਕਰਨੀ ਹੈ। ਇਹ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਕਹਿਣ ਲੱਗਾ, ਜਿੱਥੇ ਮੇਰੇ ਮਨ 'ਚ ਇਹ ਆਉਂਦਾ ਸੀ ਨਾ ਮੈਂ ਮਾੜੀ ਜ਼ਮੀਨ ਨਹੀਂ ਲੈਣੀ, ਮੇਰਾ ਪਰਿਵਾਰ ਕਹਿੰਦਾ ਸੀ ਆਪਾਂ ਮਾੜੇ ਪਾਸੇ ਜ਼ਮੀਨ ਨਹੀਂ ਲੈਣੀ, ਅੱਜ ਪਰਿਵਾਰ ਵੀ ਕਹਿ ਰਿਹਾ ਪਿਤਾ ਜੀ ਜਿਸ ਪਾਸੇ ਤੁਹਾਡੀ ਮਰਜ਼ੀ ਹੈ ਉਸ ਪਾਸੇ ਜ਼ਮੀਨ ਆਪਾਂ ਵੰਡ ਲਓ, ਪਰ ਝਗੜਾ ਨਾ ਕਰੋ। ਕਦੇ ਕੋਈ ਕਾਰਜ ਅੜ ਜਾਂਦਾ ਨਾ ਤੇ ਅਰਦਾਸ ਕਰੋ ਜਪਜੀ ਸਾਹਿਬ ਦਾ ਪਾਠ ਕਰਕੇ ਸਤਿਗੁਰੂ ਜੀ ਦੇ ਚਰਨਾਂ 'ਚ, ਪਾਤਸ਼ਾਹ ਕਿਰਪਾ ਕਰਿਓ, ਹੋ ਸਕਦਾ ਮੈਂ ਹੀ ਗਲਤ ਹੋਵਾਂ, ਹੋ ਸਕਦਾ ਮੇਰੇ ਕੋਲੋਂ ਗਲਤੀ ਹੋਈ ਹੋਵੇ, ਪਾਤਸ਼ਾਹ ਤੁਸੀਂ ਕਿਰਪਾ ਕਰੋ, ਸੋਝੀ ਬਖਸ਼ੋ, ਇਹ ਕਿਵੇਂ ਸੁਧਰ ਸਕਦਾ ਹੈ। ਜ਼ਿੰਦਗੀ ਵਿੱਚ ਸਭ ਕੁਝ ਮਿਲ ਜਾਂਦਾ ਹੈ, ਮਾਂ ਬਾਪ ਭੈਣ ਭਰਾ ਨਹੀਂ ਮਿਲਦੇ। ਜ਼ਮੀਨਾਂ ਜਾਇਦਾਦਾਂ ਜਿਹੜੀਆਂ ਨਾ ਇਹ ਇੱਥੇ ਰਹਿ ਜਾਂਦੀਆਂ। ਕੋਈ ਜਿਹੜੇ ਪਰਾਏ ਲੋਕ ਆ ਨਾ, ਉਹ ਜਦੋਂ ਤਾਂ ਤੁਸੀਂ ਕਿਤੇ ਜੀਵਨ ਗੁਜ਼ਾਰ ਰਹੇ ਹੋ ਤੇ ਥੋੜ੍ਹਾ ਜਿਹਾ ਔਖ ਦਾ ਸਮਾਂ, ਉਹ ਕਹਿਣਗੇ ਜਦੋਂ ਕੋਈ ਮੁਸ਼ਕਲ ਆਈ ਸਾਨੂੰ ਦੱਸਿਓ। ਜੇ ਕੋਈ ਮੁਸ਼ਕਲ ਦੀ ਘੜੀ ਆ ਗਈ ਤੇ ਸਮਾਂ ਲੰਘ ਗਿਆ, ਕਹਿਣਗੇ ਭਾਈ ਸਾਹਿਬ ਉਦੋਂ ਦੱਸਿਆ ਨਹੀਂ ਤੁਸੀਂ, ਸਾਨੂੰ ਦੱਸਣਾ ਸੀ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਤੇ ਜੇ ਕਿਤੇ ਮੁਸ਼ਕਲ ਦੇ ਸਮੇਂ 'ਚ ਜਾ ਕੇ ਕਹਿ ਦੇਵੇ ਭਾਈ ਸਾਹਿਬ ਮੈਨੂੰ ਆਹ ਮੁਸ਼ਕਲ ਆ ਗਈ ਤੁਸੀਂ ਹੱਲ ਕਰੋ, ਤੇ ਸ਼ਰੀਕ ਨਹੀਂ ਕੋਈ ਹੱਲ ਕਰਦਾ ਉੱਤੇ ਫਿਰ ਕਹਿ ਦਿੰਦਾ ਹੈ, ਮੂੰਹ ਪਾਸੇ ਕਰ ਲੈਂਦਾ ਹੈ, ਤੇ ਹੁਣ ਆਵੇਗਾ ਤਾਂ ਕੁਛ ਮੰਗੇਗਾ, ਕੁਛ ਕੰਮ ਕਹੇਗਾ। ਆਪਣਾ ਪਰਿਵਾਰ, ਪੁਰਾਣੇ ਸਮੇਂ 'ਚ ਨਾ ਬਜ਼ੁਰਗ ਕਿੰਨੇ ਕਿੰਨੇ ਬਜ਼ੁਰਗ ਇਕੱਠੇ ਰਹਿ ਜਾਂਦੇ ਸੀ। ਉਹ ਕਿੰਨੇ ਭਰਾ ਹੁੰਦੇ, ਪੰਜ ਪੰਜ ਸੱਤ ਸੱਤ ਭਰਾ ਹੁੰਦੇ, ਇਕੱਠੇ ਰਹਿੰਦੇ ਸਨ, ਉਹਨਾਂ 'ਚ ਪਿਆਰ ਹੁੰਦਾ ਸੀ।
ਅੱਜ ਸਾਨੂੰ ਲਾਲਚ ਦੇ, ਲੋਭ ਦੇ ਇਸ ਔਗਣ ਨੇ ਇੱਥੇ ਲਿਆ ਕੇ ਖੜ੍ਹੇ ਕਰ ਦਿੱਤਾ ਕਿ ਅਸੀਂ ਆਪਣੇ ਭੈਣ ਨੂੰ ਭੈਣ ਮੰਨਣ ਲਈ ਤਿਆਰ ਨਹੀਂ, ਅਸੀਂ ਭਰਾ ਨੂੰ ਭਰਾ ਮੰਨਣ ਲਈ ਤਿਆਰ ਨਹੀਂ, ਅਸੀਂ ਪਿਓ ਨੂੰ ਪਿਤਾ ਮੰਨਣ ਲਈ ਤਿਆਰ ਨਹੀਂ, ਅਸੀਂ ਮਾਂ ਨੂੰ ਮਾਂ, ਸਿਰਫ ਸਾਨੂੰ ਆਪਣੇ ਆਪ 'ਤੇ ਕੀ ਅਸੀਂ ਸੀਮਿਤ ਹੋ ਗਏ। ਇਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਹੈ, ਇਹ ਖੋਟੀ ਮੱਤ ਨਾ ਗੁਰੂ ਦੇ ਚਰਨਾਂ ਵਿੱਚ ਆ ਕੇ ਦੂਰ ਹੁੰਦੀ ਹੈ। ਜਦੋਂ ਸਤਿਗੁਰੂ ਰਖਵਾਲਾ ਹੋ ਜੇ ਨਾ, ਅੰਦਰਲੇ ਜਿਹੜੇ ਭਿਆਨਕ ਵਿਕਾਰਾਂ ਦੇ ਰੋਗ ਆ ਨਾ, ਉਹ ਸਾਰੇ ਕੱਟੇ ਜਾਂਦੇ ਆ। ਆਓ, ਅੱਜ ਸਤਿਗੁਰੂ ਪਾਤਸ਼ਾਹ ਜੀ ਨੇ ਸਾਨੂੰ ਪਵਿੱਤਰ ਹੁਕਮ ਬਖਸ਼ਿਸ਼ ਕੀਤੇ ਨੇ। ਅੱਜ ਦੇ ਹੁਕਮ ਦਾ ਆਪਾਂ ਸ਼ਬਦੀ ਅਰਥ ਵਿਚਾਰ ਆਪਣੇ ਹਿਰਦੇ ਵਿੱਚ ਵਸਾਉਣੀ ਹੈ। ਇੱਕ ਵਾਰ ਸਤਿਗੁਰੂ ਜੀ ਦੇ ਚਰਨਾਂ ਦਾ ਧਿਆਨ ਕਰੋ।